ਇਹਦਾ ਮਤਲਬ ਕਿ ਪੈਸੇ 7-8 ਹਜ਼ਾਰ ਰੁਪਏ, 6-6 ਹਜ਼ਾਰ ਰੁਪਏ ਐਂ ਜਾਂਦਾ ਹੈਗਾ।
ਦੇਖੋ ਜੀ, ਆਪਾਂ ਤੋਂ ਹੋ ਗਈ ਗਲਤੀ। ਦੇਖੋ, ਮੈਨੂੰ ਤਾਂ ਇਹ ਬੁਲਾਉਂਦੀ ਸੀਗੀ ਵੀ ਭਾਈ ਸਮਾਨ ਫੜਾ ਜਾ, ਮੈਂ ਤਾਂ ਕਿੱਥੋਂ, ਮੈਨੂੰ ਤਾਂ 2-4 ਹਜ਼ਾਰ ਬਣ ਜਾਂਦਾ ਸੀ, ਮੈਂ ਤਾਂ ਤਾਂ ਫੜਾ ਜਾਂਦਾ ਸੀਗਾ। ਮੈਨੂੰ ਕਰ ਦਿਓ ਮਾਫ।
ਸਾਲਾ ਮੇਰਾ ਘਰ ਦੀ ਝੱਖਣਾ ਝੱਖਣਾ ਵੜਦੀ ਤੂੰ।
ਭਾਈ, ਮੈਨੂੰ ਬੁਲਾਉਂਦੀ ਦਾ।
ਜਮੀ ਤੇਰਾ ਸਰਿਆ ਪਿਆ ਇੱਥੇ, ਮੈਨੂੰ ਪਤਾ ਨਾ ਕਿਵੇਂ ਕੰਮ ਕਰਦਾ ਮੈਂ।
ਉਹਦੇ ਵੀ ਲਾ।
ਇਹ ਕਰਦਾ ਮੈਂ ਤਾਂ, ਚੱਲ ਓਏ ਅੰਦਰ, ਤੇਰਾ ਤਾਂ ਮੈਂ ਕਰਦਾ।
ਕਿਉਂਕਿ ਫੋਨ ਹੀ ਨਹੀਂ ਲਾਇਆ, ਪਹਿਲੀਆਂ ਚ ਹੀ ਬੋਲੂ, ਦੇਖੀ ਜਾਈਂ। ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਠੀਕ ਹੈ, ਬੜੇ ਦਿਨਾਂ ਬਾਅਦ ਯਾਦ ਕੀਤਾ।
ਓਹੋ, ਯਾਦ ਕੀ ਕਰਾਂ, ਤੈਨੂੰ ਪਤਾ ਹੀ ਆ, ਆਇਆ ਹੋਇਆ ਸੀ ਉਹ।
ਕੌਣ, ਅਮਰੀਸ਼ ਪੁਰੀ?
ਕੁੜੇ ਰਮਨ, ਘਰੇ ਐ?
ਆਇਆ ਆਇਆ ਮਾਸੀ, ਘਰੇ ਹੀ ਆ।
ਕੀ ਕਰੀ ਜਾਨੀ ਐ ਕੁੜੇ?
ਕੁਛ ਨਹੀਂ ਮਾਸੀ, ਕਰਨਾ ਕੀ ਸੀ, ਆ ਕੱਪੜੇ ਧੋਂਦੀ ਸੀਗੀ, ਮੈਂ ਕਿਹਾ ਚੱਲ ਪਾ ਦੇ ਮਸ਼ੀਨ 'ਚ।
ਧੁੱਪ ਚੜਾ ਲੈਨੀ ਐ ਤੂੰ ਤਾਂ ਆਪ, ਸਦੇਹਾ ਕਰ ਲਿਆ ਕਰ, ਥੋੜਾ ਜਿਹਾ ਤਾਂ ਕੰਮ ਹੁੰਦਾ ਤੁਹਾਡੇ।
ਕੀ ਕਰਾਂ ਮਾਸੀ, ਤੈਨੂੰ ਪਤਾ ਜਦੋਂ ਗੱਗੂ ਆ ਜਾਂਦਾ ਘਰੇ ਉਦੋਂ ਊਂ ਕੰਮ ਵੱਧ ਜਾਂਦੇ ਨੇ, ਜਦੋਂ ਉਹ ਵਗ ਜਾਂਦਾ ਉਹ ਊਂ ਕੰਮ ਰਹਿ ਜਾਂਦੇ ਨੇਗੇ।
ਹੋਰ ਐਂ ਤਾਂ ਹੈਗਾ।
ਤੂੰ ਕਿਵੇਂ ਆਈ ਸੀ?
ਮੈਂ ਤਾਂ ਨਾ ਦੁੱਧ ਖਰਾਬ ਹੋ ਗਿਆ, ਦੁੱਧ ਲੈਣ ਆਈ ਸੀ ਤੁਹਾਡੇ, ਮਿਲਦਾ ਤਾਂ ਸਾਨੂੰ ਗਲਾਸ ਦੁੱਧ ਦਾ ਦਿਓ ਅੱਜ।
ਚੱਲ ਕੋਈ ਨਾ, ਆ ਜਾ, ਬਹਿ ਜਾ, ਫਿਰ ਦੇ ਦਿੰਦੀ ਹਾਂ ਦੁੱਧ ਦੀ ਘੁੱਟ ਤਾਂ।
ਤੇ ਗੱਗੂ ਨੇ ਕਦੋਂ ਜਾਣਾ ਸੱਚ?
ਗੱਗੂ ਨੇ ਚੱਲ ਜਾਣਾ ਬਸ ਆ 3-4 ਦਿਨਾਂ ਤੱਕ ਕਹਿੰਦਾ ਜਾਊਂਗਾ।
ਅੱਛਾ।
ਹਾਂ।
ਤੇ ਫਿਰ ਸੋਨੂੰ ਵੀ ਔਖਾ ਹੀ ਹੋ ਜੂ ਘਰੇ, ਹਨਾ?
ਔਖਾ ਹੋਰ ਬੜਾ ਕਿਹਾ, ਸਾਰੇ ਕੰਮ ਰੁਕ ਜਾਂਦੇ ਸਾਡੇ ਤਾਂ ਘਰ ਦੇ ਉਹਦੇ ਬਿਨਾਂ।
ਹੋਰ।
ਡੈਡੀ ਤੋਂ ਇੰਨਾ ਕੰਮ ਨਹੀਂ ਹੁੰਦਾ ਹੈਗਾ।
ਉਹ ਤਾਂ ਹੁਣ ਭਾਈ ਫਿਰ ਕਿੱਥੋਂ ਹੁੰਦਾ, ਹੁਣ ਸਾਰੀ ਉਮਰ ਕੰਮ ਕਿੱਥੋਂ ਕਰਿਆ ਜਾਂਦਾ ਬੰਦੇ
ਚੱਲ ਆ ਜਾ ਫਿਰ, ਤੈਨੂੰ ਮੈਂ ਦੁੱਧ ਦੀ ਘੁੱਟ ਪਾ ਕੇ ਦਿੰਦੀ ਹਾਂ।
ਹੋਰ ਦੁੱਧ ਦੇ ਮੈਨੂੰ ਤੂੰ।
ਲੈ ਮਾਸੀ।
ਲਿਆ ਪੁੱਤ ਫੜਾ।
ਹੁਣ ਤਾਂ ਦੁੱਧ ਸਾਡੇ ਵੀ ਅੱਜ ਥੋੜਾ ਹੀ ਸੀ, ਤੈਨੂੰ ਪਤਾ ਗੱਗੂ ਬਾਹਰਾਂ ਨੂੰ ਗਿਆ ਹੋਇਆ ਸੀਗਾ, ਡੈਡੀ ਅੰਦਰ ਪਿਆ ਸੀ।
ਐਂ ਤਾਂ ਪਤਾ ਮੈਨੂੰ, ਮੁੱਲ ਦੇ ਦੁੱਧਾਂ ਦਾ ਫਿਰ ਤੈਨੂੰ ਪਤਾ ਹੀ ਹੁੰਦਾ, ਥੋੜੇ ਚ ਥੋੜਾ। ਚੱਲ ਹੁਣ ਸਾਡਾ ਡੰਗ ਲਈ ਜੂਗਾ, ਸ਼ਾਮ ਨੂੰ ਮੈਂ ਤੈਨੂੰ ਦੇ ਜੂੰਗੀ।
ਨਾ, ਇਹ ਤਾਂ ਕੋਈ ਨਾ। ਤੇ ਹੋ ਜੀਤੋ ਕਿਵੇਂ ਆ?
ਠੀਕ ਹੈ ਹੁਣ ਤਾਂ ਬਸ, ਨਾ ਬਾਹਲੀ ਠੀਕ ਹੈ ਨਾ ਚੰਗੀ ਹੈ, ਦੋਵੇਂ ਗੱਲਾਂ ਹੀ ਆ। ਦਵਾਈ ਨਹੀਂ ਲੱਗਦੀ ਕੋਈ।
ਖਾਂਦੀ ਪੀਂਦੀ ਤਾਂ ਹੋਣੀ ਆ ਵਧੀਆ?
ਐਂ ਤਾਂ ਰੋਟੀ ਰੂਟੀ ਥੋੜੀ ਘਣੀ ਖਾ ਲੈਂਦੀ ਹੈ, ਪਰ ਬਾਹਲੀ ਨਹੀਂ ਖਾਂਦੀ।
ਮੇਰੇ ਤੋਂ ਤਾਂ ਤੁਹਾਡੇ ਘਰੇ ਵੀ ਨਹੀਂ ਗੇੜਾ ਵੱਜਦਾ ਹੈਗਾ।
ਤੂੰ ਕਿੱਥੇ ਆਉਣੀ ਐ ਹੁਣ, ਗੱਗੂ ਆਇਆ ਕਰਕੇ ਤਾਂ ਤੂੰ ਜਮਾਂ ਹੀ ਨਹੀਂ ਆਉਂਦੀ। ਸਗੋਂ ਅੱਗੇ
ਜਦੋਂ ਹੁਣ ਇਹ ਆ ਜਾਂਦਾ ਉਦੋਂ ਸਗੋਂ ਸਾਡੇ ਕੰਮ ਵੱਧ ਜਾਂਦੇ ਨੇ, ਜਦੋਂ ਇਹ ਵਗ ਜਾਂਦਾ ਉਦੋਂ ਸਾਰੇ ਰੁਕ ਜਾਂਦੇ ਨੇ।
ਹੋਰ ਐਂ ਤਾਂ ਹੈਗਾ। ਚੱਲ ਮਗਰੋਂ ਫਿਰ ਤੂੰ ਆ ਤਾਂ ਜਾਨੀ ਐ, ਫਿਰ ਤੈਨੂੰ ਪਤਾ ਜਦੋਂ ਘਰੇ ਬੰਦਾ ਹੋਵੇ ਫਿਰ ਔਖਾ ਹੋ ਜਾਂਦਾ ਜਾਣਾ ਆਉਣਾ।
ਚਲ ਕੋਈ ਨਾ, ਉਹਨੂੰ ਨਾ ਵਧੀਆ ਦਵਾਈ ਬੂਟੀ ਦਵਾਈ ਚੱਲੋ।
ਦਵਾਈ ਤਾਂ ਪੁੱਤ ਵਧੀਆ ਦਵਾਈ ਜਾਂਦੇ ਆ। ਗੱਲ ਕਰ ਥੋੜੀ ਜਿਹੀ ਉਹਨਾਂ ਘੌਲਣਾ, ਲੈਂਦੀ ਨਹੀਂ ਸਹੀ ਟਾਈਮ ਤੇ ਦਵਾਈ। ਹੁਣ ਪੈਸੇ ਪੱਟੀ ਜਾਂਦੇ ਆ, ਕੀ ਫਾਇਦਾ, ਭਰ ਭਰ ਕੇ ਲਿਫਾਫੇ ਰੱਖੀ ਜਾਂਦੀ ਹੈ। ਫਿਰ ਦਵਾਈ ਤਾਂ ਲੈਣ ਦਾ ਪੁੱਤ ਹੱਕ ਆ ਉਹਦਾ।
ਸਾਡੇ ਤਾਂ ਆਪ ਆ ਡੈਡੀ ਹੁਣ ਪਿੱਛੇ 4-5 ਦਿਨ ਹੋ ਗਏ ਬਲਾਈ ਬਿਮਾਰ ਹੋ ਗਿਆ ਸੀਗਾ।
ਅੱਛਾ,
ਫਿਰ ਦਵਾਈਆਂ ਬੂਟੀਆਂ ਬੋਤਲਾਂ ਬਾਤਲਾਂ ਲਵਾ ਕੇ, ਬਸ ਆਹੀ ਲੈਟਨਾਂ ਉਲਟੀਆਂ ਲੱਗ ਗਈਆਂ ਸੀਗੀਆਂ, ਬੋਤਲਾਂ ਬਾਤਲਾਂ ਲਵਾਈਆਂ ਫਿਰ।
ਹਾਂ, ਇਹ ਤਾਂ ਹੈਗੀ ਆ ਬਿਮਾਰੀ ਜੀ।
ਹੋਰ ਹੁਣ ਠੀਕ ਆਗਾ ਹਜੇ।
ਹੋਰ ਇੱਕ ਤਾਂ ਸਾਡੀ ਬਹੂ ਨਾ ਅੜਬਣੀ ਵਾਲੀ ਹੈ, ਗੱਲ ਨਹੀਂ ਮੰਨਦੀ ਕਿਸੇ ਦੀ। ਬਥੇਰਾ ਮੈਂ ਕਹਿੰਦੀ ਆ ਵੀ ਭਾਈ ਬੁੱਕ ਪੈਸਿਆਂ ਦਾ ਡਾਕਟਰ ਨੂੰ ਦੇ ਕੇ ਆਉਣੇ ਹੈਗੇ।
ਹਾਂ।
ਕਿ ਰਮਨ, ਠੀਕ ਹੈ, ਗਲਤ ਹੈ ਗੱਲ? ਵੀ ਭਾਈ ਤੂੰ ਦਵਾਈ ਖਾ ਟਾਈਮ ਸਿਰ ਨਾ, ਫਿਰ ਸਵੇਰੇ ਕੋਈ ਤੈਨੂੰ ਨਾ ਠੀਕ ਹੋਈ, ਅਗਲਾ ਆਖੂਗਾ ਨਹੀਂ ਇਹਨਾਂ ਨੇ ਦਵਾਈ ਨਹੀਂ ਚੱਜ ਦੀ ਦਵਾਈ।
ਚੱਲ ਕੋਈ ਨਾ, ਸਾਡੇ ਵੀ ਨਾ ਹੁੰਦਾ ਸੀ ਦੁੱਧ ਡੈਰੀ ਚ ਲੈ ਕੇ ਆਉਣਾ ਨੇ, ਤੈਨੂੰ ਪਤਾ ਹੀ ਹੈ ਨਾ।
ਹਾਂ।
ਉਹ ਫਿਰ ਮੈਂ ਕਿਹਾ ਚੱਲ ਪਿਆ ਅੱਧੀ ਕੁ ਗਲਾਸੀ ਦੇ ਨੇ, ਮੈਂ ਕਿਹਾ ਜੇ ਜਵਾਬ ਦੇ ਤਾਂ ਮਾਸੀ ਐਂ ਕਹੂਗੀ ਹੁੰਦੇ ਕਵਾਂਦੇ ਚੀਜ਼ ਨੂੰ ਜਵਾਬ ਦੇ ਦਿੰਦੇ ਨੇ।
ਹੋਰ ਚੱਲ ਐਂ ਤਾਂ ਮੈਂ ਵੀ ਆਸ ਜੀ ਕਰਕੇ ਤੇਰੇ ਕੋਲ ਹੀ ਆਉਣੀ ਹੁੰਦੀ ਆ, ਹੋਰ ਨਹੀਂ ਮੈਂ ਕਿਸੇ ਤੇ ਜਾਂਦੀ।
ਚੱਲ ਕੋਈ
ਫਿਰ ਹੁਣ ਕਹਿੰਦੇ ਚਾਹ ਕਰਨੀ ਆ, ਮੈਂ ਕਿਹਾ ਚੱਲ ਮੈਂ ਦੁੱਧ ਨਾ ਨਾ, ਬਸ ਬਣਾਉਣੀ ਆ ਚਾਹ, ਬਹੂ ਨੂੰ ਵੀ ਪੀਣੀ ਆ ਘੁੱਟ, ਦਵਾਈ ਲਊਗੀ ਫਿਰ।
ਹੋਰ ਦੱਸਾਂ, ਮੈਂ ਕਰਾਂ ਘੁੱਟ ਚਾਹ ਦੀ? ਚੱਲ ਕੋਈ ਨਾ, ਵਧੀਆ ਹੋਇਆ ਚੱਲ ਨਾਲ 10 ਮਿੰਟ ਆ ਗਈ ਮੇਰੇ ਕੋਲ, ਨਾਲ ਚੱਲ ਦੁੱਧ ਦੀ ਘੁੱਟ ਲੈ ਗਈ।
ਹੋਰ ਮੈਂ ਕਿਹਾ ਬਹਾਨੇ ਨਾਲ ਜਾ ਆਉਣੀ ਆ ਬਿੰਦ, ਫਿਰ ਧੁੱਪ ਬਾਹਲੀ ਚੜ ਜਾਂਦੀ, ਜੀ ਨਹੀਂ ਕਰਦਾ ਆਉਣ ਨੂੰ।
ਹਾਂ, ਇਹ ਤਾਂ ਹੈ, ਹੁਣ ਤਾਂ 8-9 ਵਜੇ ਨੂੰ ਬਥੇਰੀ ਗਰਮੀ ਲੱਗਣ ਲੱਗ ਜਾਂਦੀ ਆ, ਐਂ ਲੱਗਦਾ 12-1 ਵੱਜ ਜਾਂਦੇ ਨੇ।
ਹਾਂ, ਐਂ ਤਾਂ ਹੈਗਾ ਹੀ ਹੈਗਾ। ਫਿਰ ਜੇ ਗੱਗੂ ਜਾ ਵੜਿਆ ਫਿਰ ਤਾਂ ਕੰਮ ਜਾਂ ਨਿਬੜ ਜੂਗਾ ਤੁਹਾਡੇ ਘਰ ਦਾ, ਹਨਾ, ਕੰਮ ਹੀ ਨਹੀਂ ਔੜਦਾ ਇਕੱਲੇ ਬੰਦੇ ਨੂੰ।
ਔਰ ਰੁਕ ਜਾਂਦੇ ਨੇ ਸਾਰੇ ਕੰਮ, ਮੁੜ ਕੇ ਕੰਮ ਕਰਨ ਨੂੰ ਜੀ ਨਹੀਂ ਕਰਦਾ, ਐਂ ਲੱਗਦਾ ਵੀ ਕੰਮ ਹੀ ਹੈ ਨਹੀਂ ਕੋਈ।
ਫਿਰ ਬਾਹਰ ਦਾ ਕੰਮ ਵੀ ਤੈਨੂੰ ਹੋ ਜੂ ਨਾ।
ਬਾਹਰ ਦੇ ਸਾਰੇ ਮੇਰੇ ਸਿਰ ਤੇ ਹੋ ਜਾਂਦੇ ਫਿਰ।
ਹੋਰ ਔਖਾ ਬਹੁਤ ਹੋ ਜਾਂਦਾ ਬਈ ਬੰਦੇ ਬਿਨਾਂ, ਕੀ ਕਰੇ, ਚੱਲ ਉਹ ਵੀ ਮਜਬੂਰੀ 'ਚ ਜਾਂਦਾ ਵਿਚਾਰਾ, ਡਿਊਟੀਆਂ ਕਿਹੜਾ ਮਿਲਦੀਆਂ ਕਿਤੇ।
ਜਾਣਾ ਤਾਂ ਪੈਣਾ ਹੀ ਆ ਫਿਰ, ਹੁਣ ਤੈਨੂੰ ਪਤਾ ਉਹੀ ਆ, ਇਕੱਲਾ ਕਮਾਉਣ ਵਾਲਾ ਕੋਈ ਹੈ ਨਹੀਂ ਹੋਰ।
ਇਹ ਤਾਂ ਹੈ ਹੀ, ਹੁਣ ਫਿਰ ਕੀ ਕਰੀਏ, ਹੁਣ ਅੱਗੇ ਤੇਰੇ ਸਹੁਰੇ ਨੇ ਬਥੇਰਾ ਕੰਮ ਕੀਤਾ ਭਾਈ, ਹੁਣ ਉਹ ਤੋਂ ਵੀ ਨਹੀਂ ਸਾਰੀ ਉਮਰ ਹੁੰਦਾ ਹਨਾ।
ਹਾਂ।
ਚੱਲ ਠੀਕ ਆ ਪੁੱਤ, ਮੈਂ ਜਾਨੀ ਆ ਫਿਰ, ਚਾਹ ਨੂੰ ਉਡੀਕਦੇ ਹੋਣਗੇ।
ਚੱਲ ਕੋਈ ਨਾ ਮਾਸੀ। ਲੈ ਦੱਸ, ਇਹ ਵੀ ਵਿਚਾਰੀ ਚੱਲ ਆਈ ਸੀ, ਨਾਲੇ 2 ਮਿੰਟ ਢਿੱਡ ਹੌਲਾ ਕਰ ਗਈ। ਲੈ ਬਣਾ ਉੱਠਾਂ, ਕੱਪੜੇ ਜੇ ਮਸ਼ੀਨ ਚ ਪਾ ਹੀ ਦੇਵਾਂ, ਫਿਰ ਡੈਡੀ ਦਾ ਨਹੀਂ ਪਤਾ ਹੈਗਾ ਕਦੋਂ ਕਹਿ ਦੇ ਮੈਨੂੰ ਦੋ ਘੁੱਟਾਂ ਚਾਹ ਦੀਆਂ ਕਰ ਦੋ।
ਆ ਪਈ ਆ। ਰਮਨ ਓਏ, ਕੀ ਹੋ ਗਿਆ, ਪਏ ਹੋ?
ਓਹੋ।
ਕੀ ਗੱਲ ਹੋ ਗਈ, ਬੜੇ ਡਿੱਗੇ ਜੇ ਪਏ ਹੋ ਅੱਜ?
ਕੁਛ ਨਹੀਂ, ਕੰਮ ਨਿਬੇੜ ਕੇ ਪਈ ਸੀ, ਸਿਰ ਜਾ ਉੱਠ ਖੜਿਆ, ਮੈਂ ਕਿਹਾ ਚੱਲ ਮੈਂ ਘੰਟਾ ਰੈਸਟ ਕਰ ਲਾਂ।
ਅੱਛਾ ਅੱਛਾ ਅੱਛਾ, ਉਹ ਤਾਂ ਠੀਕ ਆ ਸਾਰੇ?
ਠੀਕ ਹੀ ਹੈ ਸਾਰੇ। ਕਿੱਥੋਂ ਆਏ ਹੋ ਗੇੜੇ ਗੂੜੇ ਕੱਢ ਕੇ?
ਮੈਂ ਬਸ ਬੱਬੂ ਕੋਲ ਬੈਠਾ ਸੀਗਾ, 10 ਕੁ ਮਿੰਟ ਉਹਦੇ ਕੋਲ ਵਗ ਗਿਆ ਸੀਗਾ।
ਘਰ ਦੇ ਕੰਮ ਨਾ ਦੇਖਿਆ ਕਰੋ, ਬੱਬੂ ਕੋਲੇ ਬੈਠੇ ਰਿਹਾ ਕਰੋ।
ਉਹ ਘਰ ਦੇ ਕੰਮ ਹੀ ਦੇਖੀ ਜਾਂਦਾ ਯਾਰ, ਐਵੇਂ ਤੁਸੀਂ ਬੋਲਣ ਲੱਗ ਗਏ ਨੇ।
ਆਉਣੇ ਤੁਸੀਂ ਆਪਣੇ ਘਰੇ ਹੋ ਕਿ ਬੱਬੂ ਕੇ ਘਰੇ ਹੋ?
ਉਹ ਚਾਰ ਚੁਫੇਰੇ ਘੁੰਮਣਾ ਪੈਂਦਾ, ਤੈਨੂੰ ਹੀ ਪਤਾ।
ਹਾਂ ਬਸ। 2 ਮਹੀਨੇ ਤੋਂ ਘਰੇ ਆਉਣਾ ਹੈ, ਤੂੰ ਆ ਕੇ ਮਾੜਾ ਮੋਟਾ ਘਰ ਦਾ ਦੇਖ ਬਈ ਕੋਈ ਚੀਜ਼ ਤਾਂ ਨਹੀਂ ਲਿਆਉਣ ਵਾਲੀ, ਕੋਈ ਘਰ ਦਾ ਕੋਈ ਟੁੱਟੀ ਭੱਜੀ ਚੀਜ਼ ਠੀਕ ਕਰਾਉਣ ਵਾਲੀ ਆ।
ਤੈਨੂੰ ਪਤਾ, ਤੂੰ ਦੱਸਣਾਗਾ, ਹੁਣ ਮੈਂ ਥੋੜੀ ਦੇਖਣਾ।
ਮੈਂ ਤਾਂ ਕਰਾਈ ਲੈਣੀ ਹੁੰਨੀ ਆ ਫਿਰ।
ਬਸ ਠੀਕ ਆ ਫਿਰ, ਜੇ ਕਰਾਈ ਲੈਣੀ ਆ ਤਾਂ।
ਤੂੰ ਐਂ ਪੁੱਛ ਲੈ ਭਾਈ ਬਾਪੂ ਦੀ ਦਵਾਈ ਮੁੱਕੀ ਹੈ ਜਾਂ ਨਹੀਂ, ਨਾਲੇ ਮੈਨੂੰ ਪੈਸੇ ਦੇ ਦੇ, ਬਾਪੂ ਦੀ ਦਵਾਈ ਲੈ ਕੇ ਆਉਣੀ ਅਸੀਂ ਜਾ ਕੇ ਕੱਲ ਨੂੰ।
ਪਰਸੋਂ ਤਾਂ ਲੈ ਕੇ ਆਏ ਆ ਦਵਾਈ ਤੁਸੀਂ ਅਜੇ।
ਕੌਣ ਕਹਿੰਦਾ ਪਰਸੋਂ ਲੈ ਕੇ ਆਏ ਹੋ?
ਬਾਪੂ
15 ਦਿਨ ਹੋ ਗਏ ਦਵਾਈ ਲਿਆਂਦੀ ਨੂੰ, ਖਤਮ ਹੋਣ ਵਾਲੀ ਆ।
ਓਏ ਨਿੱਕੀ ਨਿੱਕੀ ਦਵਾਈ ਹੁੰਦੇ ਬਾਪੂ, ਤੀਜੇ ਕੁ ਦਿਨ ਤੁਸੀਂ ਦਵਾਈ ਲੈਣ ਤੁਰ ਪੈਂਦੇ ਹੋ।
ਤੈਨੂੰ ਨਹੀਂ ਪਤਾ ਹੈਗਾ, ਪਤਾ ਕਿੰਨੀ ਮਹਿੰਗੀ ਦਵਾਈ ਆ, ਨਾਲੇ ਦਿੰਦਾ ਵੀ ਡਾਕਟਰ 10-10 ਦਿਨਾਂ ਦੀ ਆ, ਉਦੋਂ ਵੱਧ ਦਿੰਦਾ ਨਹੀਂ।
ਚੱਲ ਕੋਈ ਨਹੀਂ ਯਾਰ, ਲੈ ਦੇ ਦੇਣਾ ਪੈਸੇ, ਮੈਂ ਲੈ ਆਇਓ। ਚਾਹ ਦੇ ਘੁੱਟ ਟੈਂਗੀ।
ਇਹ ਦੋ ਦੇਖਾਂ ਬੋਲਣ ਤੇ ਜ਼ੋਰ।
ਹੋਰ ਤੈਨੂੰ ਤਾਂ ਹੁਣ ਮੈਂ ਬੋਲਦੀ ਬੁਰੀ ਲੱਗਦੀ ਆ।
ਦੋ ਦਿਨ ਘਰੇ ਆਈਦਾ, ਐ ਨਹੀਂ ਬੰਦੇ ਨੂੰ 10 ਮਿੰਟ ਆਰਾਮ ਕਰੀਦਾ। ਦਵਾਈ, ਦਵਾਈ, ਦਵਾਈ। ਕਿਤੇ ਕੁਛ, ਕਿਤੇ ਸੌਦਾ ਮੁੱਕ ਜਾਂਦਾ, ਕਿਤੇ ਦਵਾਈ ਮੁੱਕ ਜਾਂਦੀ, ਇਹਨਾਂ ਦਿੰਦਾ ਕੰਜਰ ਵਿੱਚ ਲੋਟ ਨਹੀਂ ਆਉਂਦਾ ਘਰ ਦਾ। ਪਤਾ ਕਿੰਨਾ ਔਖਾ ਕੰਮ ਕਰਨਾ ਉੱਥੇ 2-2 ਮਹੀਨੇ ਬਾਹਰ ਲਾ ਕੇ। ਜੇ ਕਿਸੇ ਕੋਲ ਵਗ ਜਾਈਦਾ, ਕਿੱਥੇ ਕਿਉਂ ਗਿਆ, ਉੱਧਰ ਕਿਉਂ ਗਿਆ? ਦੱਸ। ਇਹ ਯਾਰ ਆ ਵੀ ਨਹੀਂ ਫੋਨ ਚੱਕਦਾ ਪਿਆ।
ਲੈ ਫੜ ਚਾਹ। ਨਾ ਹੀ ਬੋਲੀ ਜਾਂਦੇ ਹੋਗੇ।
ਗਰਮੀ ਥੋੜੀ ਪੈਂਦੀ ਆ ਯਾਰ।
ਮੈਂ ਮੰਨਦੀ ਆ ਗਰਮੀ ਪੈਂਦੀ ਆ, ਪਰ ਤੂੰ ਜਦੋਂ ਦਾ ਆਉਣਾ ਗਾ, ਦੋ ਦਿਨ ਆਉਣਾ ਹੈ, ਕਦੇ ਇੱਧਰ ਵਗ ਗਿਆ, ਕਦੇ ਉੱਧਰ ਵਗ ਗਿਆ, ਕਦੇ ਐਂ ਕਰਕੇ, ਕਦੇ ਐਂ ਕਰਕੇ। ਘਰੇ ਬੈਠ ਕੇ ਕਦੇ ਪੁੱਛਿਆ ਵੀ ਭਾਈ ਕਿਸੇ ਚੀਜ਼ ਦੀ ਲੋੜ ਆ, ਕੋਈ ਟੁੱਟੀ ਭੱਜੀ ਚੀਜ਼ ਠੀਕ ਕਰਾਉਣੀ ਆ?
ਤਾਂ ਹੁਣ ਦੱਸ ਦੇ ਕੀ ਗੱਲਬਾਤ ਐ।
ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਬਸ ਤੂੰ ਮੈਨੂੰ ਚੁੱਪ ਕਰਕੇ ਪੈਸੇ ਦੇ, ਨਾਲ ਤਾਂ ਮੈਂ ਬਾਪੂ ਦੀ ਦਵਾਈ ਲਿਆਉਣ, ਨਾਲੇ ਸੌਦਾ ਚੱਕ ਲਊਂ, ਤੂੰ ਤਾਂ ਲਾ ਤੇ ਲੈ ਲੈ।
ਕਿੰਨੇ ਚਾਹੀਦੇ ਆ?
ਦੇ ਦੇ, 20,000 ਰੁਪਏ ਦੇ ਦੇ, ਵਿੱਚ ਹੀ ਦਵਾਈ ਆ ਜੂ, ਵਿੱਚ ਹੀ ਸੌਦਾ ਸਾਦਾ ਸਾਰਾ ਕੁਛ ਆ ਜਾਊਗਾ।
20,000?
ਤੇ ਹੋਰ ਹੁਣ ਕੀ ਮੈਂ ਬਾਹਲੇ ਮੰਗ ਲਏ?
ਥੋੜੇ ਮੰਗੇ ਆ।
ਮੈਂ ਆਪਦੇ ਪੇਕਿਆਂ ਨੂੰ ਥੋੜੀ ਨਾ ਦੇਣੇ ਆ।
ਨਾ ਨਾ, ਥੋੜੀ ਮੰਗੇ ਆ।
ਤੁਹਾਡੇ ਘਰੇ ਹੀ ਸਮਾਨ ਆਊਗਾ।
ਚੱਲ ਕੋਈ ਨਹੀਂ, ਸਮਾਨ ਦੱਸ ਦੇ, ਮੈਂ ਲਿਆਉਂਗਾ। ਠੀਕ ਆ, ਬਾਪੂ ਨੂੰ ਕਹਿ ਤਿਆਰ ਹੋ ਜਾਵੇ, ਦਵਾਈ ਆਪੇ ਦਵਾ ਲਊਂਗਾ।
ਉਹ ਦੱਸਦੇ ਨਹੀਂ, ਤੂੰ ਮੈਨੂੰ ਪੈਸੇ ਦੇ ਦੇ, ਮੈਂ ਤਾਂ ਆਪੇ ਹੀ ਲਿਆਉਂਗੀ।
ਹੁਣ ਮੈਂ ਹੈਗਾ ਘਰੇ, ਮੈਂ ਲਿਆਉਂਗਾ।
ਕੋਈ ਨਾ, ਬਸ ਤੂੰ ਆਪਦਾ ਜਾਈਂ ਜਿਹੜੇ ਪਾਸੇ ਜਾ ਕੇ ਆਉਣਾ, ਬਾਹਰ ਅੰਦਰ।
ਚੱਲ ਇੱਕ ਗੱਲ ਸੁਣ ਮੇਰੀ।
ਹਾਂ।
ਤੇ ਮੈਨੂੰ ਕਾਲ ਆਈ ਸੀਗਾ ਸਰ ਦੀ, ਮੈਂ ਜਾਣਾ ਗਾ, ਮੇਰੇ ਕੱਪੜੇ ਕੁਪੜੇ ਪੈਕ ਕਰ। ਕੱਲ੍ਹ।
ਕੋਈ ਨਾ, ਉਹ ਮੈਂ ਕਰ ਦੂੰਗੀ। ਤੁਸੀਂ ਮੈਨੂੰ ਪੈਸੇ ਦੇ ਦਿਓ ਜਾਂ ਫਿਰ ਮੈਨੂੰ ਗੂਗਲ ਪੇ ਕਰ ਦਿਓ ਮੇਰੇ ਵਾਲੇ ਫੋਨ ਦੇ ਵਿੱਚ, ਤੇ ਮੈਂ ਜਾ ਕੇ ਆਪਦਾ ਸਮਾਨ ਲਿਆਉਂਗੀ।
ਗੂਗਲ ਪੇ ਕਰ ਦੂੰ ਯਾਰ ਤੈਨੂੰ।
ਕਰ ਦੀ ਫਿਰ, ਮੈਂ ਕਰ ਦਿੰਦੀ ਤੇਰੇ ਕੱਪੜੇ ਪੈਕ।
ਹੁਣੇ ਕਰਾਂ ਪੈਸੇ ਤੈਨੂੰ?
ਹਾਂ, ਹੁਣੇ ਕਰ ਦੇ ਮੇਰੇ ਫੋਨ 'ਚ।
ਕਰ ਦੇਣਾ। ਹਰ ਵਕਤ ਪੈਸੇ ਪੈਸੇ ਕਮਾਉਣੇ ਸੌਖੇ ਪੈ ਗਏ, ਮਾੜਾ ਦੇਖ ਕੇ ਖਰਚਾ ਕਰ ਲਿਆ ਕਰੋ।
ਦੇਖ ਕੇ ਖਰਚ, ਮੈਂ ਕਿਹੜਾ ਆਪਦੇ ਪੇਕਿਆਂ ਨੂੰ ਕੋਈ ਚੀਜ਼ਾਂ ਬਣਾ ਬਣਾ ਕੇ ਦੇਈ ਜਾਨੀ ਆ।
ਚੀਜ਼ਾਂ ਬਣਾ ਕੇ।
ਸੁਣਾਉਣਾ ਆਉਂਦਾ ਤੁਹਾਨੂੰ ਤਾਂ।
ਕੰਮ ਕਰਨਾ ਬਹੁਤ ਔਖਾ ਹੈਗਾ।
ਫਿਰ ਨਾ ਜਾਓ, ਘਰੇ ਬਹਿ ਜਾਓ ਫਿਰ।
ਘਰੇ ਖਾਓਗੇ ਕਿੱਥੋਂ?
ਫਿਰ ਬਸ ਫਿਰ ਠੀਕ ਹੈ, ਫਿਰ ਖਵਾ, ਜੇ ਤੂੰ ਕੰਮ ਕਰੇਂਗਾ ਤਾਂ ਖਾਣਾ ਵੀ ਪਊਗਾ ਹੀ।
ਲੈ ਕਰਤੇ।
ਕਰ ਦਿੰਨੀ।
ਤੇ ਬਾਪੂ ਕਿੱਧਰ ਗਿਆ? ਬਾਪੂ ਨੂੰ ਦਿਖਦੇ ਨਹੀਂ ਪਿਆ।
ਬਾਪੂ ਤਾਂ ਅੰਦਰ ਪਿਆ ਹੈਗਾ ਉਹ ਤਾਂ। ਉਹਨੂੰ ਲੈ ਕੇ ਜਾਣਾ ਸਵੇਰੇ ਮੈਂ ਸੰਦੇਹਾ। ਹੁਣ ਕਿਹਾ ਮੈਂ ਕਿਹਾ ਤੂੰ ਅੱਜ ਰੈਸਟ ਕਰ ਲੈ।
ਠੀਕ ਯਾਰ, ਮੇਰੇ ਕੱਪੜੇ ਕਰ ਦੇ ਪੈਕ ਯਾਰ।
ਧੋਤੇ ਪਏ ਨੇ, ਬਸ ਮੈਂ ਤਾਂ ਬੈਗ 'ਚ ਹੀ ਪਾਉਣੇ ਆ, ਪਾ ਦਿੰਨੀ ਆ।
ਬੈਗ 'ਚ ਹੀ ਪਾਉਣੇ ਨੇ ਹੋਰ। ਦੋ ਦਿਨ ਘਰੇ ਆਈ ਦੇ ਇਹਨਾਂ ਦੀ ਕਿਚ ਕਿਚ ਨਹੀਂ ਲੋਟ ਆਉਂਦੀ।
ਓਹੋ।
ਕਿਵੇਂ ਬਾਪੂ?
ਠੀਕ ਆ ਪੁੱਤ, ਆ ਗਿਆ?
ਹੋਰ ਆ ਗਿਆ।
ਬਹਿ ਜਾ।
ਇਹ ਮੈਂ ਸੈੱਟ ਆ ਹੁਣ ਤੂੰ?
ਹਾਂ, ਹੁਣ ਤਾਂ ਠੀਕ ਹੈ।
ਅੱਛਾ, ਹੋਰ?
ਠੀਕ ਠਾਕ, ਵਧੀਆ।
ਬਣਾਈ ਜਾਂਦਾ?
ਕੁਛ ਨਹੀਂ, ਬਸ ਆਹ ਦਵਾਈ ਜਿਹੀ ਲੈ ਕੇ ਪਏ ਸੀਗੇ।
ਅੱਛਾ, ਦਵਾਈ ਬੂਟੀ।
ਦਵਾਈ ਹਾਂ, ਹਾਂ।
ਲੈ ਲੈਣਾ? ਠੀਕ ਹੈ। ਅਮਨ ਕਹਿੰਦੀ ਦਵਾਈ ਮੁੱਕੀ ਪਈ ਹੈ ਬਾਪੂ ਦੀ, ਲਿਆਈ।
ਦਵਾਈ ਲਿਆਵਾਂਗੇ ਯਾਰ, ਹਜੇ ਲੰਘ ਜਾਣਗੇ ਇੱਕ ਦੋ ਦਿਨ।
ਨਾ ਨਾ, ਦਿਨ ਕਾਹਤੋਂ ਲੰਘਾਉਣੇ ਆ ਯਾਰ, ਲਿਆ ਦਵਾਈ।
ਪਈਆਂ ਗੋਲੀਆਂ ਮੇਰੇ ਕੋਲੇ।
ਹੋਰ ਗੱਲਬਾਤ ਕੋਈ?
ਵਧੀਆ, ਬਸ ਇਹਦਾ ਟਾਈਮ ਲੰਘੀ ਜਾਂਦਾ ਹੈ।
ਅੱਛਾ। ਮੈਂ ਤਾਂ ਆਪ ਫੇਰ ਹੁਣ ਫੋਨ ਆਇਆ ਸਾਹਿਬ ਨੇ, ਕਹਿੰਦਾ ਆ ਜਾ, ਦੋ ਦਿਨ ਆਇਆ ਸੀ ਘਰੇ।
ਉਹ ਖਾ ਕੇ ਰੋਟੀ। ਅੱਛਾ।
ਫੇਰ ਸੱਦ ਲਿਆ, ਕਹਿੰਦਾ ਤੇਰੇ ਬਿਨਾਂ ਨਹੀਂ ਸਰਦਾ। ਮੈਂ ਚਲਾਉਣਾ ਪਊ ਭਾਈ।
ਉਹ ਫਿਰ ਡਿਊਟੀ ਦਾ ਡਿਊਟੀ ਹੈ।
ਇਹ ਹੋਰ ਦੋ ਦਿਨ ਵੀ ਕੱਟਦੇ, ਕਦੋਂ ਆ ਜਾਂਦੇ ਇਹ ਰਮਨ ਬੋਲਣ ਲੱਗ ਜਾਂਦੇ ਆ ਘਰੇ, ਆਹ ਮੁੱਕ ਗਿਆ, ਆਹ ਲਿਆ ਦੇ, ਉਹ ਲਿਆ ਦੇ।
ਹੂੰ ਹੂੰ ਉਹ ਫਿਰ ਸੌਦੇ ਪੱਤੇ ਬਿਨਾਂ ਵੀ ਨਹੀਂ ਸਰਦਾ, ਕੰਮ ਬਿਨਾਂ ਵੀ ਨਹੀਂ ਸਰਦਾ।
ਉਹ ਤਾਂ ਠੀਕ ਹੈ।
ਹੂੰ।
ਨਾ ਤੂੰ ਦਵਾਈ ਵੀ ਟਾਈਮ ਤੇ ਲਿਆ ਕਰ ਤੂੰ, ਤੇਰੇ ਕਰਕੇ ਘਰ ਸੁੰਨਾ ਛੱਡ ਕੇ ਜਾਂਦਾ ਮੈਂ।
ਨਾ ਨਾ, ਕੋਈ ਨਾ, ਬੇਫਿਕਰ ਹੈ, ਦਵਾਈ ਤਾਂ ਲਿਆਵਾਂਗੇ, ਕੋਈ ਨਹੀਂ।
ਹੋਰ ਹੁਣ ਤਾਂ ਸਿਹਤ ਠੀਕ ਅੱਗੇ ਨਾਲੋਂ ਫਰਕ ਆ?
ਹਾਂ, ਅੱਗੇ ਨੂੰ ਫਰਕ ਹੈ, ਅੱਗੇ ਨੂੰ ਫਰਕ ਹੈ।
ਆ ਸ਼ੁਕਰ ਆ ਮਾਲਕ ਦਾ, ਇਹੀ ਆ।
ਹਾਂ, ਉਹ ਗਰਮੀਆਂ ਬਾਹਰ ਯਾਰ, ਅਸੀਂ ਖਾ ਕੇ ਦੋ ਰੋਟੀਆਂ ਇੱਥੇ ਪੈ ਜਾਂਦੇ ਹਾਂ ਮੌਜ ਨਾਲ ਅੰਦਰ।
ਹੂੰ ਹੂੰ, ਲੋਟ ਆ, ਲੋਟ ਆ।
ਹੂੰ। ਗਰਮੀ ਹੈ ਹੀ ਵਾਲੀ ਹੈ ਬਾਹਰ।
ਬਾਕੀ ਹੱਥ ਨੂੰ ਦਿਆ ਕਰ ਮਾੜਾ ਮੋਟਾ ਗੇੜਾ ਬਾਹਰ ਬੂਰ, ਮਾਹੌਲ ਜਿਹਾ ਬੰਦੇ ਦਾ ਚਿੱਤੇ ਹੋਰ ਹੋ ਜਾਂਦਾ ਹਨਾ।
ਹੂੰ। ਹਾਂ, ਹੱਥ ਨਾਲ ਜਦੋਂ ਠੰਡ ਜਿਹੀ ਹੁੰਦੀ ਆ ਉਦੋਂ ਵਗ ਜਾਂਦੇ ਹਾਂ ਇੱਧਰ ਨੂੰ ਸੱਥ ਕੰਨੀ ਨੂੰ।
ਹੂੰ, ਠੀਕ ਹੈ। ਬਾਕੀ ਜੋ ਗੱਲਬਾਤ ਹੁੰਦੀ ਆ, ਮੈਨੂੰ ਲਾ ਲਿਆ ਕਰ ਫੋਨ ਤੋਂ, ਫੋਨ ਫਾਮ ਲਾਉਂਦੇ ਨੀ, ਕੀ ਗੱਲ?
ਹਾਂ। ਉਹ ਫੋਨ ਬਸ ਯਾਰ ਉਹ ਨਹੀਂ ਲਾਈਦਾ ਯਾਰ, ਮੈਂ ਕਿਹਾ ਕੰਮ ਕੁੰਮ ਤੇ ਨਾ ਹੋਵੇਂ ਫੇਰ ਐਵੇਂ ਵਿੱਚੋਂ ਹੈਂ।
ਨਾ ਨਾ, ਲਾ ਲਿਆ ਕਰ ਫੋਨ, ਕੋਈ ਨਾ, ਸੈਰ ਸੁੱਖੀ ਪੁੱਛਣੀ ਹੁੰਦੀ ਹੈ, ਦੱਸਿਆ ਕਰ।
ਹਾਂ,
ਹੋਰ।
ਚੱਲ ਕੋਈ ਨਹੀਂ, ਫਿਰ ਲਾ ਲਿਆ ਕਰਾਂਗੇ, ਕਹਿ ਦਿਆ ਕਰੂੰ ਮੈਂ ਇਹਨੂੰ ਰਮਨ ਨੂੰ, ਲੈ ਭਾਈ ਮੇਰੀ ਵੀ ਕਰਾ ਦੇ ਗੱਲ।
ਹੂੰ। ਤੇ ਹੋਰ ਹੁਣ ਚਾਹ ਚੂਹ ਪੀ ਲਈ?
ਚਾਹ ਕਰ ਲਈ ਤਾਂ ਪਾ ਲਿਆ ਉੱਥੋਂ।
ਚਲ ਮੈਂ ਕਹਣਾ ਰਮਨ ਨੂੰ ਚਾਹ ਫੜਾ ਤੂੰ ਤੈਨੂੰ।
ਹਾਂ, ਤਾਂ ਰੋਟੀ ਖਾ ਕੇ ਹਟੇ ਸੀਗੇ ਹਲੇ।
ਕੀ ਕਹਿਣਾ, ਮੈਂ ਤਾਂ ਮਾੜਾ ਜਿਹਾ ਆਪ ਜਾ ਕੇ ਆਉਣਾ, ਮੈਂ ਜਗਤਾਰ ਕੇ ਕਹੀ ਜਾਂਦੇ ਸੀਗੇ, ਕਹਿੰਦਾ ਆ ਕੇ ਜਾਈ, ਫਿਰ ਮੈਂ ਜਾਣਾ ਕੰਮ ਡਿਊਟੀ ਤੇ।
ਜਗਤਾਰ? ਕੋਈ ਨਹੀਂ, ਜਾਇਆ।
ਹਾਂ। ਉਹ ਕਹਿੰਦਾ ਮੈਂ ਨਾਲ ਜਾ ਕੇ ਆਉਣਾ ਮਾੜਾ ਯਾਰ, ਕੰਮ ਜਿਹਾ ਕਰੀਏ।
ਜਾਇਆ ਜਾਇਆ, ਕੋਈ ਨਹੀਂ।
ਤੇ ਗੱਲ ਸੁਣ ਤੇ ਚੱਲ ਚਾਹ ਮੈਂ ਕਹਿਣਾ ਰਮਨ ਨੇ ਫੜਾ ਤੂੰ ਤੈਨੂੰ ਉਹ।
ਹਾਂ, ਕੋਈ ਨਹੀਂ, ਕਹਿ ਦੇ ਫਿਰ।
ਠੀਕ ਹੈ, ਨਾਲੇ ਗੌਰ ਰੱਖਿਆ ਕਰ ਆਪਦੀ।
ਠੀਕ ਆ, ਠੀਕ ਆ ਪੁੱਤ।
ਹਾਂ ਹਾਂ, ਰਮਨ ਚੱਲ ਕੱਪੜੇ ਤਾਂ ਕਰਤੇ ਰਮਨ ਨੇ ਪੈਕ, ਚੱਲ ਲੰਘ ਜਾਂਗੇ ਛੇਤੀ। ਕਿਉਂ ਜਾਂਦਾ ਉਹਦਾ ਫੋਨ?
ਚੱਕ ਲੈ ਬਹਿ ਗਈ।
ਹਾਂਜੀ ਹਾਂਜੀ, ਚੱਕ ਲਿਆ। ਹੋਰ?
ਬਸ ਠੀਕ ਹੈ। ਕੀ ਲੈ ਆਏ ਦੋ ਦਿਨ, ਹੁਣ ਤੁਰ ਵੀ ਪਏ।
ਹੁਣ ਤੈਨੂੰ ਪਤਾ ਜਾਣਾ ਤਾਂ ਪੈਂਦਾ ਹੀ ਆ।
ਲਾ ਲੈਂਦੇ ਚਾਰ ਦਿਨ ਹੋਰ, ਹੁਣ ਆਏ ਕੀ ਹੁੰਦਾ ਸੀ।
ਮੇਰੇ ਘਰ ਹੱਥ ਹੈ ਕੰਮ, ਸਰਕਾਰ ਦੇ ਹੱਥ ਦੇ ਵਿੱਚ ਹੈ ਸਾਰਾ ਕੁਝ।
ਠੀਕ ਹੈ, ਚੰਗਾ।
ਤੇਰਾ ਮੇਰੀ ਗੱਲ ਸੁਣ, ਬਾਪੂ ਦਾ ਧਿਆਨ ਰੱਖਿਆ ਕਰ ਮਾਰ ਕੇ, ਠੀਕ ਹੈ ਨਾ?
ਹਾਂ। ਠੀਕ ਹੈ।
ਸਿਆਣਾ ਬੰਦਾ ਘਰ ਦਾ ਜਿੰਦਰਾ ਹੁੰਦਾ ਗਾ, ਹੁਣ ਸਿਰ ਤੇ ਸਾਰਾ ਘਰ ਛੱਡ ਕੇ ਵਗ ਜਾਂਦੇ ਹੁੰਦੇ ਆਪਾਂ।
ਹਾਂ, ਇਹ ਤਾਂ ਹੈ, ਐ ਤਾਂ ਮੈਂ ਪੂਰਾ ਧਿਆਨ ਰੱਖਦੀ ਹੁੰਦੀ ਡੈਡੀ ਦਾ।
ਹਾਂ, ਬਾਕੀ ਕੋਈ ਗੱਲ ਨੀ, ਮੈਨੂੰ ਫੋਨ ਲਾ ਲਿਆ ਕਰ, ਤਾਂ ਫੋਨ ਫਾਨ ਜਮਾ ਲਾਉਣੋਂ ਹਟ ਗਈ ਜਮਾ ਹੁਣ। ਦੇਖਿਆ ਤੈਨੂੰ ਮੈਂ।
ਫੋਨ ਬਸ ਤੈਨੂੰ ਪਤਾ ਫਿਰ ਘਰ ਦੇ ਕੰਮਾਂ ਦੇ ਵਿੱਚ ਟਾਈਮ ਹੀ ਨਹੀਂ ਲੱਗਦਾ ਹੈਗਾ, ਜਦ ਤੁਸੀਂ ਵਗ ਜਾਣਾ ਫਿਰ ਸਾਰਾ ਮੇਰੇ ਸਿਰ ਤੇ ਆ ਜਾਂਦਾ ਕੰਮ।
ਉਹ ਤਾਂ ਠੀਕ ਹੈ, ਖੈਰ ਸੁੱਖ ਦਾ ਬੰਦਾ ਪੁੱਛ ਹੀ ਸਕਦਾ ਗਾ।
ਚਲ ਕੋਈ ਨਾ, ਲਾ ਲਿਆ ਕਰੋ ਫੋਨ ਆਏ ਤਾਂ ਜਦੋਂ ਮੈਂ ਵਿਹਲੀ ਹੋਇਆ ਕਰੂੰਗੀ।
ਠੀਕ ਹੈ, ਨਾਲੇ ਬਾਪੂ ਨਾਲ ਟਾਈਮ ਸਿਰ ਤੇ ਦਵਾਈ ਦੇ ਦਿਆ ਕਰ, ਹੋਰ ਹੀ ਗੱਲਾਂ ਕਰਦੇ ਮੇਰੇ ਕੋਲ ਉਹ। ਠੀਕ ਹੈ,
ਹੋਰ ਕੀ ਗੱਲਾਂ ਕਰਦਾ ਸੀ? ਹੁਣ ਟਾਈਮ ਸਿਰ ਤਾਂ ਦਵਾਈ ਦੇ ਦਿੰਨੀ ਆ ਮੈਂ, ਹੁਣ ਹੋਰ ਕੀ ਕਰਾਂ?
ਚੱਲ ਠੀਕ ਹੈ, ਬੱਸ ਦਾ ਮੁੰਡਾ ਟਾਈਮ ਜਿਹਾ ਹੋਇਆ ਪਿਆ ਹੈਗਾ, ਤੇ ਖਿਆਲ ਰੱਖੀ, ਠੀਕ ਹੈ ਆਪਦਾ।
ਚੰਗਾ, ਬੱਬੂ ਨੂੰ ਕਹਿ ਦੇ ਬੱਸ ਅੱਡੇ ਤੱਕ ਤੁਹਾਨੂੰ ਛੱਡਿਓ, ਮੁੜ ਕੇ ਉੱਥੋਂ ਟ੍ਰੇਨ ਲੈਣੀ ਹੋਊ।
ਹਾਂ ਹਾਂ, ਬਸ ਆਉਂਦਾ ਕਹਿਤਾ ਸੀ ਉਹਨੂੰ, ਪਤਾ ਕਹਿਣ ਤੋਂ ਪਹਿਲਾਂ ਹੀ ਕਹਿਤਾ ਸੀ ਉਹਨੂੰ ਤਾਂ ਮੈਂ।
ਚੰਗਾ।
ਠੀਕ ਹੈ, ਹਾਂ ਹਾਂ, ਕੋਈ ਗੱਲ ਨਹੀਂ, ਗੌਰ ਰੱਖੀ ਸਾਰੇ ਘਰ ਦੀ।
ਚਲ ਠੀਕ ਹੈ, ਚੰਗਾ, ਪਹੁੰਚ ਕੇ ਫੋਨ ਕਰ। ਠੀਕ ਹੈ, ਠੀਕ ਹੈ।
ਓਕੇ ਜੀ।
ਚੱਲ ਗਿਆ, ਵਧੀਆ ਹੋਇਆ, ਫਾਹਾ ਵੱਢਿਆ ਗਿਆ। ਮੈਂ ਤਾਂ ਕਦੋਂ ਦੀ ਉਡੀਕਦੀ ਸੀ ਵੀ ਜਾਊਗਾ ਜਾਊਗਾ ਜਾਊਗਾ, ਮਸਾਂ ਗਿਆ। ਮੈਂ ਤਾਂ ਪੈਰੀ ਹੱਥ ਲਾਉਣ ਨੂੰ ਵੀ ਤਿਆਰ ਹੋਈ ਪਈ ਸੀ।
ਹੁਣ ਕਰੂੰ ਮੈਂ ਆਪਦੀ ਮਰਜ਼ੀ। ਕੋਈ ਵੀ ਚੀਜ਼ ਖਾਣ ਨਹੀਂ ਸੀ ਦਿੰਦਾ, ਐ ਨਹੀਂ ਕਰਨਾ, ਐ ਨਹੀਂ ਕਰਨਾ। ਲਾਵਾਂ ਫੋਨ। ਹੈਲੋ।
ਹੈਲੋ।
ਕਿਵੇਂ ਆ?
ਠੀਕ ਆ, ਠੀਕ ਆ, ਵਧੀਆ। ਬੜੇ ਦਿਨਾਂ ਬਾਅਦ ਯਾਦ ਕੀਤਾ ਅੱਜ।
ਤੈਨੂੰ ਪਤਾ ਤਾਂ ਹੈਗਾ, ਆਇਆ ਹੋਇਆ ਸੀ ਘਰੇ ਕਲੇਸੀ।
ਅੱਛਾ, ਗਿਆ?
ਹਾਂ, ਗਿਆ, ਹੁਣੇ ਗਿਆ ਸੀ ਹਜੇ ਤੱਕ।
ਮੈਂ ਵੀ ਫੋਨ ਜਿਹਾ ਲਾਈ ਜਾਂਦਾ ਸੀ, ਮੈਂ ਕਿਹਾ ਫੋਨ ਹੀ ਨਹੀਂ ਚੱਕਦੀ ਮਹਾਰਾਣੀ, ਕਿੱਥੇ ਬਿਜੀ ਆ?
ਫੋਨ ਤਾਂ ਫਿਰ ਮੈਂ ਬੰਦ ਕਰਕੇ ਧਰਤਾ ਸੀਗਾ, ਮੈਨੂੰ ਆਏਂ ਸੀ, ਮੈਂ ਕਿਹਾ ਨਹੀਂ ਪਤਾ ਜੇ ਤੂੰ ਫੋਨ ਫਾਨ ਲਾ ਲਿਆ, ਕਲੇਸ਼ ਪੈ ਜੂ, ਫਿਰ ਘਰੇ ਪਤਾ ਲੱਗ ਜੂਗਾ।
ਅੱਛਾ, ਹੁਣ ਫਿਰ ਤੈਨੂੰ ਕੰਮ ਕਿਹਾ ਸੀ, ਕਰਤਾ ਹੱਲ ਉਹ?
ਹਾਂਜੀ, ਉਹ ਹੋਇਆ ਪਿਆ ਹੱਲ।
ਚੱਲ ਧੰਨਵਾਦ, ਕਦੋਂ ਆਵਾਂ ਫਿਰ?
ਮੈਂ ਤਾਂ ਕਹਿਣੀ ਆ ਹੁਣ ਆ ਜਾ।
ਚੱਲ।
ਕਿਉਂਕਿ ਹੈ ਨਹੀਂ, ਉਹ ਤਾਸ਼ ਖੇਡਣ ਗਿਆ ਹੋਇਆ ਉਹ ਤਾਂ।
ਬੁੜਾ ਜਿਹਾ ਕਿੱਥੇ ਆ ਤੁਹਾਡਾ? ਅੱਛਾ।
ਹਾਂ।
ਚੱਲ ਠੀਕ ਆ, ਆਉਣਾ ਮੈਂ।
ਆਉਂਦਾ ਹੋਇਆ ਸਮਾਨ ਜ਼ਰੂਰ ਲਿਆਈਂ ਨਾਲੇ।
ਉਹ ਕੋਈ ਗੱਲ ਨਹੀਂ, ਕਰ ਦੂੰ ਹੱਲ ਤੇਰਾ ਮੈਂ ਸਾਰਾ। ਕਰੀ ਬੈਠਾ, ਮੈਂ ਤਾਂ ਤੈਨੂੰ ਉਡੀਕੀ ਜਾਂਦਾ ਸੀ ਕਿ ਕਿਹੜੇ ਵੇਲੇ ਤੇਰੇ ਘਰ ਵਾਲਾ ਜਾਵੇ ਤੇ ਮੈਂ ਆਵਾਂ।
ਗਿਆ ਕਲੇਸੀ, ਮੈਂ ਤਾਂ ਉਹਨੂੰ ਦੋਨੇ ਹੱਥ ਬੰਨ੍ਹ ਕੇ ਤੋਰਿਆ ਵੀ ਤੂੰ ਜਾ ਛੇਤੀ ਦਿਨੇ। ਹਜੇ ਕਿਹੜਾ ਜਾਣ ਦਾ ਨਾਂ ਲੈਂਦਾ ਸੀ, ਉਹ ਤਾਂ ਇੰਨਾ ਸ਼ੁਕਰ ਕਰ ਇਹਦੇ ਸਰ ਸੁਰ ਦਾ ਫੋਨ ਆ ਗਿਆ, ਤਾਂ ਵਗ ਗਿਆ। ਚੱਲ ਠੀਕ ਹੈ, ਤੂੰ ਆ ਜਾ, ਮੈਂ ਬਾਹਰ ਖੋਲਦੀ ਹਾਂ, ਠੀਕ ਹੈ?
ਚੱਲ ਕੋਈ ਨਾ।
ਮਾੜਾ ਹਿੰਮਤ ਜਿਹੀ ਨਾਲ ਆ ਜਾਈਂ, ਕਿਤੇ ਉਧਰੋਂ ਬੁੜਾ ਨਾ ਆ ਜੇ, ਡਰ ਵੀ ਲੱਗਦਾ।
ਉਹ ਨਹੀਂ ਆਉਂਦਾ, ਬੁੜਾ ਕੀ ਕਰ ਦੂ? ਇਹਨੂੰ ਕਿਸੇ ਕੰਮ ਕਾਰ ਚ ਡਾਓ ਨਾ ਕਿਸੇ ਚ ਤੁਸੀਂ ਬੁੜੇ ਨੂੰ ਵੀ ਨਾਲ।
ਕੰਮ ਕਾਰ ਚ ਕੀ ਡਾਵਾਂ? ਇਹ ਤਾਂ ਉਹਨੂੰ ਕਹਿੰਦਾ ਸਗੋਂ ਨਹੀਂ ਕਹਿੰਦਾ ਮੈਨੂੰ ਤਾਂ ਦਵਾਈ ਨਹੀਂ ਦਵਾਉਂਦੀ।
ਹੋਰ?
ਹਜੇ ਉਹਦੇ ਕੰਨ ਭਰਦਾ ਸੀ ਕਲੇਸੀ ਦੇ।
ਹੋਰ ਕਢਾ ਕੇ ਮੁੱਛਾਂ ਦੇ ਖਾਤਾ ਉਹ ਬਣਿਆ ਰਹਿੰਦਾ ਗੁਰਚਰਨ ਪੋਹਲੀ। ਐਕਸ਼ਨ।
ਆਉਣੀ ਆ, ਆ ਗਈ, ਆ ਗਈ, ਇੱਕ ਮਿੰਟ।
ਬੜੀ ਨਿਖਰੀ ਫਿਰਦੀ ਆ।
ਉਹ ਤੂੰ ਮਿੱਠੀਆਂ ਪੋਚੀਆਂ ਬਾਅਦ ਚ ਮਾਰੀਆਂ, ਫੜ ਪੈਸੇ।
ਕਿ ਘਰ ਵਾਲਾ ਆਇਆ ਸੀਗਾ?
ਹਾਂ, ਉਹ ਤਾਂ ਗਾਹਾਂ ਦੀ ਸੁਰਖੀ ਪਾਊਡਰ ਲਿਆ ਕੇ ਦੇ ਗਿਆ ਨਾ ਮੈਨੂੰ ਵੀ, ਲਾਈ ਚਲੀ ਬੈਠੀ।
ਮੈਨੂੰ ਲੱਗਦਾ ਫੇਸ਼ੀਅਲ ਫੂਸ਼ੀਅਲ ਕਰਾਇਆ ਲੱਗਦਾ।
ਉਹ ਕੁਛ ਨਹੀਂ ਕਰਾਇਆ ਹੈਗਾ। ਆ ਸਮਾਨ ਤੋਂ ਬਿਨਾਂ ਤਾਂ ਨਾ ਮੇਰਾ ਜਮੀ ਸਰੀਰ ਟੁੱਟੀ ਜਾਂਦਾ ਰਹਿੰਦਾ ਸੀ। ਤੈਨੂੰ ਪਤਾ ਕੰਮ ਕਿਵੇਂ ਨਿਬੇੜਦੀ ਸੀ ਮੈਂ?
ਕਿਉਂ?
ਲੈ, ਜਦੋਂ ਸੀਜ ਨਹੀਂ ਸੀ ਹੁੰਦੀ ਕੋਲੇ।
ਮਿੱਤਰਾਂ ਦੀ ਤੋੜ ਲਾਈ ਵੀ ਆ।
ਚੱਲ ਚੰਗਾ।
ਐਂ ਕਿੱਥੇ ਟੁੱਟਣ ਦਿੰਨੇ ਆ।
ਬੁੜਾ ਨਾ ਆ ਜੇ ਸਾਡਾ। ਆ ਲੈ ਕੇ ਨਾ ਪੈਸੇ ਜੇਬ 'ਚ ਪਾ ਲਾ।
ਉਹ ਕਿਤੇ ਨਹੀਂ ਆਉਂਦਾ ਬੁੜਾ ਤੁਹਾਡਾ, ਦੇਖ ਕੇ ਆਇਆ, ਸੱਥ 'ਚ ਬੈਠਾ ਸੀਗਾ, ਆਉਂਦਾ ਹੋਇਆ ਮੈਂ ਗੇੜਾ ਮਾਰ ਕੇ ਆਇਆ, ਤਾਂ ਹੀ ਤਾਂ ਮੈਂ ਪਲਾਟ ਜੇ 'ਚ। ਓਏ ਸੱਚ, ਆਹ ਸਕੂਟਰੀ ਜਿਹੀ ਕਿਹਦੀ ਖੜੀ ਐ? ਕਿ ਗਵਾਂਢੀਆਂ ਦੀ ਕੁੜੀ ਜੀ ਦੀ?
ਗਵਾਂਢੀਆਂ ਦੀ ਕੁੜੀ ਜੀ ਦੀ ਖੜੀ ਐ।
ਆਏ ਹਾਏ ਹਾਏ ਹਾਏ, ਬਾਹਲਾ ਬੰਬ ਪੀਸ ਹੈ ਜੀ।
ਹਾਂ, ਹੋਰ ਨਾ ਕਿਤੇ ਅੱਖ ਰੱਖ ਲਈਂ, ਚੁੱਪ ਕਰਕੇ ਕੰਮ ਕਰ ਲਾ।
ਉਹ ਮੈਨੂੰ ਪਤਾ। ਹੋਰ ਦੱਸ, ਠੀਕ ਆ ਤੂੰ?
ਹੋਰ ਤਾਂ ਠੀਕ ਹੈ, ਨਹੀਂ ਤਾਂ ਚਾਹ ਪਿਆ ਦਿੰਦੀ, ਠੰਡਾ ਤੱਤਾ ਕਰ ਦਿੰਦੇ, ਪਰ ਕੀ ਕਰਾਂ, ਡੈਡੀ ਤੋਂ ਡਰ ਲੱਗਦਾ ਵੀ ਉਹ ਹੁਣ ਆ ਜੇ।
ਆ ਲੱਛਣ ਰਹੇ ਨਹੀਂ ਤੇਰੇ ਚਾਹ ਪਿਆਉਣ ਵਾਲੇ। ਨਾਲੇ ਆਹ ਮੇਰੇ ਹੁੰਦੇ ਨਾ ਡੈਡੀ ਨੂੰ ਨਾ ਡਰਿਆ ਕਰ ਆਪਦੇ ਤੋਂ, ਚੜ੍ਹਾ ਦਈਏ 11 ਵਾਲੀ ਟ੍ਰੇਨ ਸਵਰਗਾਂ ਨੂੰ।
ਬਸ ਰਹਿਣ ਦੇ, ਫਸ ਜੂੰਗੀ ਮੈਂ।
ਉਹ ਕਿਤੇ ਨਹੀਂ ਫਸਦੀ ਤੂੰ, ਹੁਕਮ ਕਰ, ਕਰਨਾ ਕੀ ਆ?
ਕਰ।
ਚੱਲ ਕੋਈ ਨਾ, ਤੂੰ ਨਾ ਹੋਰ ਨਾ ਆਸੇ ਪਾਸੇ ਕੁੜੀਆਂ ਕਤਰੀਆਂ ਕਰੀ ਨਿਗਾਹ, ਨਾਲੇ ਮੈਨੂੰ ਡਰ ਲੱਗਦਾ ਗਾ।
ਉਹ ਕਿਤੇ ਨਹੀਂ ਤੈਨੂੰ ਕੁਛ ਹੋਣ ਦਿੰਦੇ।
ਚੰਗਾ, ਤੇ ਆ ਜਿਹੜਾ ਬੁੜੇ ਨੂੰ ਮਾਰਨ ਦੀ ਸਕੀਮਾਂ ਸੋਚੀ ਬੈਠਾ ਨਾ, ਤੂੰ ਭੁੱਲ ਜਾ, ਨਾਲੇ ਦੋਨੇ ਜੇਲ੍ਹ 'ਚ ਜਾਵਾਂਗੇ।
ਉਹ ਚੰਗਾ, ਨਹੀਂ ਜੇ ਜਾਂਦੇ।
ਸਾਡੀ ਗਵਾਂਢਣ ਆ ਗਈ, ਕੋਈ ਬਹਾਨਾ। ਹਾਂ ਹਾਂ, ਕੋਈ ਨਹੀਂ ਵੀਰੇ, ਆ ਇੱਧਰ ਨੂੰ ਜਾ ਕੇ ਮਾੜਾ ਘਰ ਹੈਗਾ।
ਅੱਛਾ ਅੱਛਾ, ਠੀਕ ਆ ਠੀਕ ਆ, ਕੋਈ ਗੱਲ ਨਹੀਂ। ਚੱਲ ਠੀਕ ਆ ਭਾਈ।
ਆਇਓ, ਇੱਧਰ ਹੀ ਆ।
Okay okay.
ਠੀਕ ਆ, ਆ ਜਾ ਮਾਸੀ। ਇਹ ਤਾਂ ਨਾ ਕੋਈ ਕਿਸ਼ਤਾਂ ਵਾਲਾ ਸੀ ਭਾਈ, ਕਹਿੰਦਾ ਕਿ ਜੱਗੇ ਕੇ ਘਰੇ ਜਾਣਾਗਾ। ਮੈਂ ਆਖਿਆ ਮੈਂ ਭਾਈ ਮਾੜਾ ਜਿਹਾ ਨਾਲ ਜਾ ਕੇ ਗਲੀ ਚ। ਆ ਜਾ ਮਾਸੀ।
ਨਾ ਤੇ ਤੈਨੂੰ ਘਰ ਪੁੱਛਿਆ ਨਹੀਂ ਹੈ?
ਉਹ ਬਾਹਰ ਖੁੱਲਾ ਪਿਆ ਸੀ ਨਾ।
ਬਾਹਰ ਭੇੜਿਆ ਕਰ ਤੂੰ। ਉਹ ਪਤਾ ਅੱਜ ਕੱਲ ਇੰਨੇ ਨਸ਼ੇ ਪੱਤੇ
ਬਾਪੂ ਫੇਰ ਗਿਆ ਸੀ ਬਾਹਰਾਂ ਨੂੰ। ਮੈਂ ਕਿਹਾ ਮੈਂ ਬਾਹਰ ਡਾਉਣੀ ਆ, ਹਜੇ ਮੈਂ ਬਾਹਰ ਡਾਉਣ ਆਈ, ਇੰਨੇ ਚ ਹੀ ਉਹਨੇ ਮੈਨੂੰ ਪੁੱਛ ਲਿਆ, ਕਹਿੰਦਾ ਭਾਈ ਆ ਕਿ ਕਿੱਧਰ ਆ ਜੱਗੇ ਕਾ ਘਰ? ਮਖਾਂ ਐਂ ਨੂੰ ਮੁੜ ਜੀ ਭਾਈ। ਆ ਜਾ।
ਓਪਰਾ ਸੀ ਮੁੰਡਾ ਤਾਂ।
ਹਾਂ, ਉਹ ਓਪਰਾ ਜਿਹਾ ਹੀ ਆ, ਹਾਂ। ਹੋਰ ਮਾਸੀ, ਤੂੰ ਕਿੱਧਰੋਂ ਆ ਗਈ ਸੀ ਦੁਪਹਿਰੇ ਅੱਜ?
ਮੈਂ ਉਹੀ ਆ ਗਈ ਬਸ, ਮੈਂ ਕਿਹਾ ਮਾੜਾ ਜਿਹਾ ਗੇੜਾ ਮਾਰ ਆਵਾਂ, ਤੁਹਾਡਾ ਗੇਟ ਜਿਹਾ ਖੁੱਲਾ ਦਿਸਿਆ ਮੈਨੂੰ।
ਉਹ ਭਾਈ ਜੀ ਨੇ, ਹਾਂ, ਮੈਂ ਤਾਂ ਬਾਹਰ ਡਾਉਣ ਜਾਂਦੀ ਸੀ, ਹੁਣ ਉਧਰੋਂ ਉਹ ਆ ਗਿਆ, ਕਹਿੰਦਾ ਮੈਨੂੰ ਦੱਸੋ ਭਾਈ ਜੱਗੇ ਕਾ ਘਰ ਕਿੱਥੇ ਆ? ਮੈਂ ਕਿਹਾ ਭਾਈ ਇੱਧਰ ਨੂੰ ਵਗ ਜਾ, ਗਾਹਾਂ ਗਲੀ ਚ ਆ।
ਨਹੀਂ, ਤੂੰ ਬਾਹਰ ਨਾ ਖੁੱਲਾ ਰੱਖਿਆ ਕਰ, ਤੂੰ ਆਵਦੇ ਉਹਨੂੰ ਕਹਿ ਦਿਆ ਕਰ ਬਾਪੂ ਨੂੰ ਵੀ ਤੂੰ ਜਦੋਂ ਬਾਹਰ ਜਾਣਾ ਗੇਟ ਡਾ ਕੇ ਜਾਇਆ ਕਰ।
ਚੱਲ ਕੋਈ ਨਹੀਂ, ਐਂ ਤਾਂ ਕਿਹੜਾ ਉਹ ਮੈਨੂੰ ਮੂੰਹ ਚ ਪਾ ਗਿਆ ਵਿਚਾਰੇ ਨੇ, ਜੇ ਘਰ ਪੁੱਛ
ਮੂੰਹ ਚ ਨਹੀਂ ਪੁੱਤ, ਅੱਜ ਕੱਲ ਠੱਗਾਂ ਠੋਰੀਆਂ ਬਾਹਲੀਆਂ ਐ, ਇਕੱਲੇ ਬੰਦੇ ਦਾ ਕਿੱਥੇ ਵੱਟ ਤੇ ਹੁੰਦੀ ਹੈਗੀ, ਨਸ਼ੇ ਪੱਤੇ ਵਾਲੇ ਪਤਾ ਕਿੰਨੇ ਗਲੀਆਂ 'ਚ ਫਿਰਦੇ ਹੇਲੀਆਂ ਦਿੰਦੇ।
ਨਾ ਨਾ ਮਾਸੀ, ਐਂ ਤਾਂ ਕੌਣ ਨਸ਼ੇ ਪੱਤੇ ਵਾਲਾ, ਕਿਸੇ ਦੀ ਕੀ ਜ਼ਰੂਰਤ ਆ, ਕੋਈ ਘਰੇ ਵੜ ਜੂਗਾ। ਆਪਦੀ ਨੀਤ ਸਿੱਧੀ ਹੋਣੀ ਚਾਹੀਦੀ। ਉਹ ਤਾਂ ਗੇਟ ਖੁੱਲਾ ਦੇਖ ਕੇ ਅਗਲਾ ਪਤਾ ਕਿੰਨਾ ਸ਼ਰੀਫ ਸੀ ਵਿਚਾਰਾ, ਜਮਾ ਨਹੀਂ ਕੁਛ ਵੀ ਬੋਲਿਆ ਹੈਗਾ ਮੈਨੂੰ।
ਮੈਨੂੰ ਤਾਂ ਨਹੀਂ ਲੱਗਿਆ, ਮੈਨੂੰ ਤਾਂ ਨਸ਼ੇ ਪੱਤੇ ਵਾਲਾ ਲੱਗਿਆ ਭਾਈ ਉਹ।
ਨਾ, ਨਾ ਮਾਸੀ।
ਮੰਨ ਚਾਹੇ ਨਾ ਮੰਨ।
ਐਵੇਂ ਹੀ ਲੱਗਿਆ ਤੈਨੂੰ। ਮੂੰਹ ਕੋਲੇ ਤਾਂ ਮੋਟਰਸਾਈਕਲ ਸੀ ਉਹਦੇ, ਜੇ ਨਸ਼ੇ ਪੱਤੇ ਵਾਲਾ ਹੁੰਦਾ ਮੋਟਰਸਾਈਕਲ ਕਿਹਦੇ ਕੋਲੇ ਹੁੰਦਾ ਨਸ਼ੇ ਪੱਤੇ ਵਾਲੇ ਕੋਲ?
ਬਥੇਰੇ ਹੁੰਦੇ ਆ, ਲੈ ਚੱਕ ਕੇ ਲੈ ਆਉਂਦੇ ਆ ਕਿਸੇ ਦਾ, ਉਹਨਾਂ ਨੇ ਕੀ ਪੁੱਛ ਕੇ ਮੁੱਲ ਖਰੀਦਣੇ ਆ ਵੀ ਭਾਈ ਲੱਗੇ ਕਿ ਨਾ।
ਚੱਲ
ਤੈਨੂੰ ਤਾਂ ਪਤਾ ਨਹੀਂ ਵੀਰਪਾਲ, ਹਾਂ ਰਮਨ, ਉਸ ਗੱਲ 'ਚ ਤੂੰ ਆਉਂਦੀ ਨੀ ਗੀ, ਨਿਆਣੀ ਹੈ ਤੂੰ ਹਜੇ। ਪਤਾ ਹੈ ਮੈਨੂੰ, ਉਹ ਗੱਲਾਂ ਥੋੜੀਆਂ ਸੁਣਦੇ ਆ ਮੋਬਾਈਲਾਂ ਤੇ ਟੀਵੀਆਂ 'ਚ ਕੀ ਕੁਛ ਵੇਹਨੇ, ਕਿੰਨੇ ਧੋਖੇ ਹੋਈ ਜਾਂਦੇ ਆ ਦੁਨੀਆ ਨਾਲ। ਤੇਰਾ ਗੇਟ ਖੋਲਣ ਦਾ ਤਾਂ ਹੱਕ ਹੀ ਨਹੀਂਗਾ। ਮੈਂ ਤਾਂ ਤੈਨੂੰ ਪੁੱਤ ਮੱਤ ਦੇਣੀ ਹੈ, ਗਾਹਾਂ ਤੇਰੀ ਮਰਜ਼ੀ ਹੈ।
ਕੋਈ ਨਾ, ਮੈਂ ਅੱਗੇ ਤੋਂ ਨਿਗਾਹ ਰੱਖੂ ਮਾਸੀ, ਨਹੀਂ ਖੋਲੂੰਗੀ ਗੇਟ।
ਉਹ ਤਾਂ ਮੈਂ ਆ ਗਈ, ਬਸ ਮੈਂ ਆ ਗਈ, ਖਬਰਾਂ ਉਹ ਗਾਂਹ ਕੀ ਕਰਨਾ ਸੀ ਅਗਲੇ ਨੇ ਵੜ ਕੇ ਅੰਦਰ
ਉਹ ਨਹੀਂ, ਆਏ ਤਾਂ ਨਹੀਂ ਸੀ, ਉਹ ਤਾਂ ਬਾਹਰ ਚ ਖੜਾ ਗਾ ਕਹਾਣੀ, ਉਹਨੂੰ ਤਾਂ ਅੰਦਰ ਮੈਂ ਉਹਨੂੰ ਪੁੱਛਿਆ, ਮੈਂ ਵੀਰੇ ਪਾਣੀ ਲਿਆਈਏ, ਸਗੋਂ ਉਹ ਤਾਂ ਕੁਛ ਬੋਲਿਆ ਹੀ ਨਹੀਂ ਹੈਗਾ। ਕਹਿੰਦਾ ਨਹੀਂ ਪਾਣੀ ਨਹੀਂ ਪੀਣਾ, ਮੈਂ ਤਾਂ ਘਰ ਹੀ ਦੱਸ ਦੋ ਬਸ, ਐਂ ਬੋਲੀ ਹੈ।
ਅੱਛਾ, ਚਲੋ ਤਾਂ ਘਰ ਪੁੱਛ ਕੇ ਮੁੜ ਗਿਆ, ਚੰਗਾ ਹੋ ਗਿਆ। ਬਾਕੀ ਮੈਂ ਭਾਈ ਤੇਰੇ ਸਹੁਰੇ ਨੂੰ ਵੀ ਕਹੂੰਗੀ ਵੀ ਭਾਈ ਤੂੰ ਘਰੇ ਰਿਹਾ ਕਰ।
ਮਾਸੀ, ਬਾਪੂ ਕੋਲੇ ਗੱਲ ਕਰਕੇ ਕੀ ਕਰਨੀ ਹੈ ਤੂੰ?
ਵੇਲੇ ਕੁਵੇਲੇ। ਕਿਉਂ?
ਤੂੰ ਮੈਨੂੰ ਕਹੀ ਤਾਂ ਬਸ ਠੀਕ ਹੈ, ਮੈਂ ਗਾਹਾਂ ਤੋਂ ਬਾਹਰ ਡਾਲ ਲਿਆ ਕਰੂੰਗੀ, ਲੋੜ ਹੀ ਨਹੀਂ।
ਤੇ ਫਿਰ ਤੈਨੂੰ ਕੀ ਦੁੱਖ ਦਿੰਦਾ ਵਿਚਾਰਾ, ਘਰੇ ਬੈਠਾ ਰਿਹਾ ਕਰੂਗਾ ਬੇਫਿਕਰ ਹੋ ਕੇ, ਤੂੰ ਪੈ
ਕੋਈ ਨਾ, ਮੈਂ ਉਹਨੂੰ ਹੀ ਕਹਿ ਦੂੰਗੀ, ਡੈਡੀ ਤੂੰ ਘਰੇ ਰਿਹਾ ਕਰ, ਤੂੰ ਕਾਹਦੇ ਵਾਸਤੇ, ਫਿਰ ਉਹ ਕਹੂਗਾ ਪਤਾ ਨਹੀਂ ਆਸ ਗੁਆਂਢ ਅਗਲਾ ਉਂਗਲਾਂ ਲਾਉਂਦਾ ਗਾ, ਸਮਝਦੇ ਨਹੀਂ ਹੈਗੇ।
ਚਲੋ ਉਹ ਤਾਂ ਠੀਕ ਆ, ਮੈਂ ਤਾਂ ਨਾ ਕਹੂੰਗੀ, ਜੇ ਟੱਕਰ ਗਿਆ ਤਾਂ ਭਾਈ ਫਿਰ ਮੈਥੋਂ ਰਿਹਾ ਨਹੀਂ ਜਾਣਾ, ਮੈਂ ਤਾਂ ਕਹੂੰਗੀ।
ਚੱਲ ਕੋਈ ਗੱਲ ਨਹੀਂ, ਕਹਿ ਦੀਂ ਤੂੰ।
ਆਹੋ।
ਦੇਖੀ ਜਾਊ।
ਜੇ ਟੱਕਰਿਆ ਤਾਂ ਫੇਰ ਕਹੂੰਗੀ, ਐ ਨਹੀਂ ਮੈਂ ਕਹਿੰਦੀ, ਤੂੰ ਡਰੀਂ ਵੀ ਨਾ।
ਨਹੀਂ ਨਹੀਂ, ਮੈਂ ਕਾਹਤੋਂ ਡਰਨਾ ਸੁੱਖ ਨਾਲ। ਲੈ, ਗੱਲਾਂ ਕਰਦੀ ਐ, ਆਪਦੇ ਘਰ ਤਾਂ ਸਾਂਭਦੇ ਨਹੀਂ ਹੈਗੇ, ਦੂਜਿਆਂ ਦੇ ਘਰਾਂ 'ਚ ਇੰਟਰਫੇਅਰ ਕਰਦੀਆਂ ਨੇਗੀਆਂ। ਨਾ ਤੈਨੂੰ ਐਂ ਲੱਗਦਾ ਸੀ ਵੀ ਸਾਰੇ ਨਸ਼ੇੜੀ ਤੁਰੇ ਫਿਰਦੇ ਨੇ? ਚੱਲ ਹੈਗਾ ਸੀ ਤਾਂ ਹੈਗਾ ਸੀ, ਫਿਰ ਸਮਾਨ ਦੇਣ ਆਇਆ ਸੀ, ਅਗਲਾ ਦੇ ਕੇ ਤੁਰ ਗਿਆ, ਫਿਰ ਤੂੰ ਕੀ ਕਰ ਲੈਂਦੀ?
ਮਾਰ ਕੇ ਦੋ ਗਿੱਚੀ ਚਾ ਤੇਰੇ ਵੀ ਕੰਨਾਂ ਵਾਲੇ ਲਾਹ ਕੇ ਲੈ ਜਾਂਦਾ ਨਾ, ਤੈਨੂੰ ਫੇਰ ਪਤਾ ਲੱਗਦਾ।
ਤੂੰ ਭਾਈ ਅਮਰਜੀਤ ਕਿੱਧਰ ਫਿਰਦੀ ਆਂ ਦੁਪਹਿਰੇ ਦੁਪਹਿਰੇ?
ਤੁਹਾਡੇ ਘਰੋਂ ਆਈ ਆ ਬਾਈ ਮੈਂ। ਹੋਰ ਠੀਕ ਹੈ ਬਾਈ?
ਹਾਂ, ਠੀਕ ਠਾਕ, ਵਧੀਆ।
ਤੇ ਉਹ ਨਾ ਮੈਂ ਤੈਨੂੰ ਐਂ ਕਹਿੰਦੀ ਸੀ, ਚੰਗਾ ਹੋ ਗਿਆ ਤੂੰ ਟੱਕਰ ਗਿਆ। ਤੇ ਉਹ ਆਪਣੀ ਬਹੂ ਨੂੰ ਸਮਝਾ ਕੇ ਰੱਖਿਆ ਕਰ, ਬਾਹਰ ਖੁੱਲਾ ਰੱਖਦੀ ਐ। ਤੇ ਆ ਹੁਣ ਮੈਂ ਇੱਧਰ ਆਉਂਦੀ ਸੀ ਤੁਰੀ ਤੇ ਤੁਹਾਡੇ ਘਰੇ ਨਾ ਮੁੰਡਾ ਖੜਾ ਸੀ ਓਪਰਾ, ਮੈਨੂੰ ਐਂ ਲੱਗਿਆ ਉਹ ਨਸ਼ੇ ਪੱਤੇ ਵਾਲਾ ਹੁੰਦਾ। ਤੂੰ ਬਾਹਰ ਵਗ ਜਾਣਾ ਤੇ ਨਾ ਜਾਣੀਏ ਇਕੱਲੀ ਘਰੇ ਹੁੰਦੀ ਐ, ਹਨਾ?
ਮੈਂ ਤਾਂ ਖੇਤ ਲਾਈਟ ਜੀ ਆਈ ਸੀ, ਮੋਟਰ ਚਲਾਉਣ ਗਿਆ ਸੀਗਾ।
ਆਹੋ, ਚੱਲ ਉਹ ਤਾਂ ਹੁਣ ਆਪਦਾ ਕੰਮ ਵੀ ਕਰਨਾ ਹੀ ਹੈ ਭਾਈ ਮਾੜਾ ਮੋਟਾ, ਪਰ ਤੂੰ ਬਾਹਰ ਉਹਨੂੰ ਕਹਿ ਭਾਈ ਬਾਹਰ ਨਾ ਖੁੱਲਾ ਛੱਡਿਆ ਕਰ। ਮੈਂ ਉਹ ਮੁੰਡਾ ਵੇਖ ਕੇ ਮੈਂ ਆਈ ਤੁਹਾਡੇ ਘਰ ਕੰਨੀ, ਮੈਂ ਕਿਹਾ ਪਤਾ ਨਹੀਂ ਕੌਣ ਓਪਰਾ ਜਿਹਾ ਮੁੰਡਾ ਖੜਾ।
ਅੱਛਾ।
ਹੋਰ ਅੱਜ ਕੱਲ ਤੈਨੂੰ ਪਤਾ ਵੀ ਨਸ਼ੇ ਪੱਤੇ ਵਾਲੇ ਫਿਰਦੇ ਆ, ਹਨਾ?
ਫਿਰਦੇ ਆਗੇ।
ਹੋਰ ਚੱਲ ਆਈਂ, ਮੈਂ ਤਾਂ ਤੈਨੂੰ ਦੱਸਣਾ ਸੀ ਬਈ, ਉਹਨੂੰ ਕਹਿ ਦੀ ਮਾੜਾ ਜਿਹਾ ਵੀ ਭਾਈ ਆਪਦਾ ਬਾਹਰ ਡਾ ਕੇ ਰੱਖਿਆ ਕਰ।
ਧੰਨਵਾਦ ਤੇਰਾ ਜਿਹੜਾ ਦੱਸਤਾ ਤੂੰ।
ਹੋਰ।
ਪੁੱਛਦਾ ਮੈਂ ਜਾ ਕੇ ਉਹਨੂੰ।
ਹਾਂ, ਹਾਂ।
ਵੀ ਕੌਣ ਸੀਗਾ।
ਆਹੋ, ਤੂੰ ਉਹਨੂੰ ਕਹਿ ਪੁੱਛ ਲਈ ਬਈ।
ਠੀਕ ਆ ਬਈ।
ਠੀਕ ਹੈ ਬਈ।
ਪਾਣੀ ਲਿਆ ਭਾਈ ਰਮਣਾ।
ਲਿਆਉਣੀ ਆ ਬਾਪੂ ਜੀ। ਆਹ ਲਓ ਡੈਡੀ ਪਾਣੀ।
ਲਿਆ ਭਾਈ। ਤੇ ਉਹ ਭਾਈ ਆਪਣੇ ਘਰੇ ਕੋ ਉਹ ਮੁੰਡਾ ਕੌਣ ਆਇਆ ਸੀਗਾ?
ਕਿਹੜਾ ਮੁੰਡਾ ਬਾਪੂ?
ਆਇਆ ਹੋਊ ਕੋਈ।
ਨਾ, ਆਪਣੇ ਘਰੇ ਤਾਂ ਕੋਈ ਨਹੀਂ ਆਇਆ ਹੈਗਾ। ਸੋਨੂੰ ਕਿਹਨੇ ਕਹਿਤਾ?
ਆਇਆ ਨਹੀਂ?
ਨਾ, ਆਪਣੇ ਤਾਂ ਕੋਈ ਨਹੀਂ ਆਇਆ।
ਮੈਨੂੰ ਅਮਰਜੀਤ ਦੱਸ ਕੇ ਗਈ ਆ।
ਅਮਰਜੀਤ ਮਾਸੀ ਦਾ ਤਾਂ ਦਿਮਾਗ ਹੱਲਿਆ ਪਿਆ। ਜੇ ਕੋਈ ਗਲੀ ਚੋਂ ਲੰਘਦਾ ਹੋਊ ਤਾਂ ਵੀ ਕਹਿ ਦੂ, ਆ ਤੁਹਾਡੇ ਘਰੋਂ ਨਿਕਲਿਆਗਾ। ਜੇ ਕੋਈ ਬਾਹਰ ਚ ਊਂ ਖੜਾ ਹੋਊ, ਆ ਤੁਹਾਡੇ ਘਰੋਂ ਨਿਕਲਿਆ।
ਉਹ ਤਾਂ ਕਹਿੰਦੀ ਮੈਨੂੰ ਐਂ ਲੱਗਾ ਵੀ ਜਿਵੇਂ ਕੋਈ ਨਸ਼ੇ ਨੁਸ਼ੇ ਵਾਲਾ ਹੁੰਦਾ, ਨਸ਼ੇੜੀ ਜਿਹਾ ਸੀ ਕਹਿੰਦੀ।
ਉਹਨੂੰ ਤਾਂ ਬਾਹਲਾ ਕੁਛ ਲੱਗਦਾ, ਉਹਦੇ ਪਿੱਛੇ ਨਾ ਲੱਗੋ ਨਾਲੇ ਤੁਸੀਂ, ਠੀਕ ਹੈ ਨਾ? ਤੁਹਾਨੂੰ ਪਤਾ ਨਾ ਮੈਂ ਸਹੀ ਆ, ਆਪਣੇ ਘਰੇ ਕੋਈ ਨਹੀਂ ਮੈਂ ਕਿਸੇ ਨੂੰ ਵੜਨ ਦਿੰਦੀ ਹੈਗੀ ਨਾਲੇ।
ਉਹ ਆ ਤਾਂ ਭਾਈ ਮੈਂ ਤੈਨੂੰ ਕੋਈ ਸਹੀ ਗਲਤ ਤੇ ਕੋਈ ਗੱਲ ਹੀ ਨਹੀਂ ਕਹੀ, ਮੈਂ ਪੁੱਛਿਆ ਵੀ ਜੇ ਕੋਈ ਆਇਆ ਸੀ ਜਾਂ ਨਹੀਂ ਆਇਆ ਸੀ, ਮੈਨੂੰ ਦੱਸ ਕੇ ਗਈ ਆ ਅਮਰਜੀਤ।
ਫਿਰ ਤੁਸੀਂ ਉਹਦੇ ਪਿੱਛੇ ਲੱਗ ਕੇ ਆ ਕੇ ਮੈਨੂੰ ਬੋਲਣ ਲੱਗ ਗਏ। ਕਹਿ ਤਾਂ ਤੁਸੀਂ ਆ ਕੇ ਮੈਨੂੰ ਵੀ ਕੋਈ ਮੁੰਡਾ ਆਇਆ ਸੀ, ਕੌਣ ਆਇਆ ਸੀ ਆਪਣੇ ਘਰੇ? ਤੁਹਾਡੇ ਕੋਲ ਕੋਈ ਸਬੂਤ ਹੈ ਕਿ ਕੈਮਰੇ ਲਵਾ ਲਓ ਘਰਾਂ ਦੇ ਵਿੱਚ।
ਕੋਈ ਨਹੀਂ ਭਾਈ, ਕੈਮਰੇ ਵੀ ਲੱਗ ਜਾਣਗੇ। ਕਹਿ ਦੂੰ ਮੈਂ ਗੱਗੂ ਨੂੰ ਵੀ ਭਾਈ ਕੈਮਰੇ ਲਵਾ ਕੇ ਜਾ, ਇੱਥੇ ਨਸ਼ੇੜੀ ਤੁਰੇ ਫਿਰਦੇ ਆ।
ਨਸ਼ੇੜੀ ਇਕੱਲੇ ਆਪਣੇ ਘਰੇ ਨਹੀਂ ਤੁਰੇ ਫਿਰਦੇ, ਉਹ ਤਾਂ ਸਾਰੇ ਪਿੰਡ 'ਚ ਤੁਰੇ ਫਿਰਦੇ ਨੇ।
ਜਾ ਕਰ ਲੈ ਕੰਮ ਭਾਈ।
ਕਰ ਲਾ ਕੰਮ ਨਾਲੇ ਹੋਰ।
ਸਹੁਰੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਅਖੇ ਆਇਆ ਨਹੀਂ ਕੋਈ, ਆਇਆ ਨਹੀਂ ਕੋਈ। ਤੇ ਹੁਣ ਉਹ ਸਿਆਣੀ ਬਿਆਣੀ ਝੂਠ ਮਾਰਦੀ ਆ ਭਲਾ? ਹੈਂ? 50 ਸਾਲ ਦੀ ਉਮਰ ਹੋ ਗਈ ਉਹਦੀ।
ਹੈਲੋ।
ਹੈਲੋ।
ਕਿਵੇਂ ਹੋ?
ਵਧੀਆ, ਤੂੰ ਦੱਸ।
ਹਾਂ, ਠੀਕ ਹੈ ਮੈਂ ਵੀ। ਤੇ ਫੋਨ ਫਾਨ ਲਾਇਆ ਨਹੀਂ ਤੁਸੀਂ ਪਹੁੰਚ ਕੇ?
ਬਸ ਯਾਰ, ਥੋੜਾ ਬਿਜ਼ੀ ਸੀਗਾ ਤਾਂ ਨਹੀਂ ਫੋਨ ਲਾਇਆ।
ਹਾਂ, ਡੇਢ ਮਹੀਨਾ ਹੋ ਗਿਆ ਸੀ, ਕਮ ਸੇ ਕਮ ਮਾੜਾ ਮੋਟਾ ਤਾਂ ਫੋਨ ਲਾ ਹੀ ਲਿਆ ਕਰੋ।
ਇਹ ਕੰਮ ਹੀ ਬਹੁਤ ਸੀਗਾ ਸਿਰ ਤੇ, ਤਾਂ ਨਹੀਂ ਫੋਨ ਲਾਇਆ।
ਠੀਕ ਹੈ, ਤੇ ਉਹ ਮੈਂ ਤੁਹਾਨੂੰ ਇਹ ਕਹਿੰਦੀ ਸੀ।
ਹਾਂਜੀ।
ਥੋੜੇ ਜਿਹੇ ਪੈਸੇ ਪਾ ਦਿੰਦੇ।
ਕਿੰਨੇ ਕੁ?
ਪਾ ਦੋ 60-70 ਹਜ਼ਾਰ ਰੁਪਏ, ਤੁਹਾਨੂੰ ਪਤਾ ਨਾਲੇ ਬਾਪੂ ਦੀ ਦਵਾਈ ਲੈ ਕੇ ਆਉਣੀ ਆ।
60-70 ਹਜ਼ਾਰ ਰੁਪਏ ਇੰਨਾ ਹੀ ਕਰਨਾ ਯਾਰ?
ਲੈ, ਤੁਹਾਨੂੰ ਪਤਾ ਤਾਂ ਹੈਗਾ ਬਿਮਾਰ ਹੋਇਆ ਪਿਆ ਬਾਪੂ।
ਅੱਛਾ ਕਿ?
ਹਾਂ।
ਚੱਲ ਕੋਈ ਨਹੀਂ, ਸ਼ਾਮ ਤੱਕ ਦੇਖਣਾ ਪਵਾਰਨਾ ਮੈਂ, ਠੀਕ ਹੈ?
ਸ਼ਾਮ ਤੱਕ ਨਹੀਂ, ਮੈਨੂੰ ਹੁਣ 12 ਵੱਜ ਗਏ ਆ, 2-2:30 ਵਜੇ ਤੱਕ ਪੈਸੇ ਪਾ ਦੇ ਤੇ ਸ਼ਾਮ ਨੂੰ ਤਾਂ ਮੈਂ ਲੈ ਕੇ ਜਾਣਾ ਬਾਪੂ ਨੂੰ, ਬਾਹਲਾ ਬਿਮਾਰ ਹੋਇਆ ਪਿਆ।
ਅੱਛਾ, ਚਲ ਐਂ ਕਰ, ਬਾਪੂ ਨਾਲ ਮੇਰੀ ਗੱਲ ਕਰਾ, ਮੈਂ ਵੀ ਹਾਲ ਚਾਲ ਪੁੱਛਣਾ ਬਾਪੂ ਦਾ ਕਿਵੇਂ ਆ।
ਤੁਸੀਂ ਬਾਪੂ ਨਾਲ ਗੱਲ ਕਰਕੇ ਕੀ ਕਰਨੀ ਹੈ? ਤੁਹਾਨੂੰ ਪਤਾ ਹੀ ਹੈ ਬਾਪੂ ਤਾਂ ਨਾਲੇ ਪਿਆ ਹੈਗਾ, ਤੁਹਾਡੇ ਹੁੰਦਿਆਂ ਵੀ ਉਰੇ ਮੰਜੇ 'ਚ ਹੀ ਪਿਆ ਰਹਿੰਦਾ ਸੀਗਾ ਉਹ।
ਉਹ ਤਾਂ ਠੀਕ ਆ, ਚੱਲ ਮੈਂ ਹਾਲ ਚਾਲ ਪੁੱਛ ਲੈਂਦਾ ਬਾਪੂ ਦੇ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਡੀ ਸ਼ਾਮ ਨੂੰ ਗੱਲ ਕਰਾਉਂ, ਹੁਣ ਤਾਂ ਕਿਰਾਂ ਉਹ ਪਏ ਨੇ। ਮੈਂ ਇੱਧਰ ਆ ਕੇ ਦੂਜੇ ਰੂਮ ਦੇ ਵਿੱਚ ਫੋਨ ਤੇ ਗੱਲ ਕੀਤੀ ਸੀ ਤੁਹਾਡੇ ਨਾਲ, ਮੈਂ ਕਿਹਾ ਚਲ ਮੈਂ ਕਹਿਣੀ ਆ ਉਹਨਾਂ ਨੂੰ ਵੀ ਦਵਾਈ ਲਿਆਉਣੀ ਹੈਗੀ।
Okay okay.
ਹਾਂ, ਤੇ ਕਰ ਦਿਓ ਚੰਗਾ ਪੱਕਾ।
ਹਾਂ, ਕੋਈ ਨਹੀਂ, ਮੈਂ ਕਰ ਦੂੰਗਾ, ਠੀਕ ਹੈ।
ਹਾਂ ਹਾਂ, ਠੀਕ ਹੈ, ਚੰਗਾ।
ਓਕੇ ਜੀ, ਓਕੇ।
ਚੰਗਾ। ਲੈ, ਹਜੇ ਤਾਂ ਜਵਾਬ ਸਵਾਬ ਕਰਦਾ ਵੀ ਤੂੰ ਕੀ ਕਰਨੇ ਆ। ਕਰਨਾ ਕੀ ਆ, ਤੈਨੂੰ ਪਤਾ ਹੀ ਆ ਕੀ ਕਰਨੇ ਆ ਮੈਂ।